ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਮਾਸ਼ਾਅੱਲਾ, ਅੱਜ ਬਾਈ ਅਸਲਮ, ਇਹ 100 ਬੱਕਰਾ ਘੱਟੋ ਘੱਟ ਹੈ ਤਕਰੀਬਨ। ਇਹ ਕੁਰਬਾਨੀ ਦਾ, ਯਾਨੀ ਕਿ ਗਾਹਕੀ ਸ਼ੁਰੂ ਹੋ ਗਈ ਆ। ਜੇ ਕਿਸੇ ਨੇ ਵੀ ਬੱਕਰਾ ਖਰੀਦਣਾ ਹੋਵੇ ਤਾਂ ਬਾਈ ਅਸਲਮ ਤੋਂ ਪੂਰੀ ਜਾਣਕਾਰੀ ਲੈਣੀ ਆ। ਬਾਈ ਜੀ, ਇਹ ਕਿਹੋ ਜਿਹੇ ਬੱਕਰੇ ਆ ਜੀ ਇਹ?
ਇਹ ਬੱਕਰੇ, ਇਹ ਸੋਨਾ ਨੇ ਸਮਝ ਲਓ।
ਅੱਛਾ ਜੀ।
ਹਾਂ, ਇਹਨਾਂ ਦਾ ਜਿਹੜਾ ਮੀਟ ਹੈ, ਹਾਂਜੀ, ਜੇ 30 ਕਿਲੋ ਮੀਟ ਹੈ ਤਾਂ 28 ਕਿਲੋ ਪੱਕਾ ਮੀਟ ਨਿਕਲਣਾ, 2 ਕਿਲੋ ਚਰਬੀ ਨਿਕਲਣੀ ਹੈ।
ਅੱਛਾ ਜੀ।
ਹਾਂ ਜੀ।
ਹਾਂ, ਚਰਬੀ ਵਾਲਾ ਅੱਜ ਕੱਲ੍ਹ
ਰਾਜਸਥਾਨੀ ਬੱਕਰਾ, ਉਹ ਇਹਨਾਂ ਮੂਹਰੇ ਫੇਲ ਹੈ।
ਅੱਛਾ ਜੀ।
ਹਾਂ।
ਹਾਂ, ਚਰਬੀ ਨੂੰ ਅੱਜ ਕੱਲ੍ਹ ਲੋਕ ਬਹੁਤ ਘੱਟ ਪਸੰਦ ਕਰਦੇ ਆ।
ਪੱਠੇ ਤੇ ਦਾਣੇ ਨਾਲ ਪਲੇ ਹੋਏ ਨੇ, ਇਹ ਉਹ ਨਹੀਂ ਹੈਗੇ ਵੀ ਨਿਰੇ ਫੀਡ ਤੇ ਪਲੇ ਹੋਏ ਨੇ ਜਾਂ ਸੁੱਕੇ ਤੇ ਪਲੇ ਹੋਏ ਨੇ।
ਅੱਛਾ ਜੀ।
ਹਾਂ ਜੀ, ਹਾਂ ਜੀ।
ਅਗਰ ਇਹਨਾਂ ਜਾਨਵਰਾਂ ਦੇ ਵਿੱਚ ਤੁਸੀਂ ਕਹਿੰਦੇ ਜਿਵੇਂ ਚਰਬੀ ਘੱਟ ਨਿਕਲੂਗੀ।
ਚਰਬੀ ਘੱਟ ਨਿਕਲੂ ਔਰ ਗੋਸ਼ਤ ਇਹਨਾਂ ਦਾ ਜਿਹੜਾ ਹੋਊਗਾ ਬਹੁਤ ਜ਼ਿਆਦਾ ਟੇਸਟੀ ਹੋਊਗਾ।
ਆਹ ਬੀਟਲ ਵੀ ਵਿੱਚ ਹੈਗੇ ਆ ਮਾਸ਼ਾਅੱਲਾ, ਵਿੱਚ।
ਜਿਹੜਾ ਬੀਟਲ ਹੈ, ਬੀਟਲ ਵੀ, ਇਹ ਸਾਰਾ ਮਾਲ ਪਹਾੜਾਂ ਦਾ ਪਲਿਆ ਹੋਇਆ ਹੈ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਪਹਾੜਾਂ ਦਾ ਪਲਿਆ ਹੈ, ਇਹਨਾਂ ਦੇ ਵਿੱਚੋਂ ਗੁੰਦਿਆ ਹੋਇਆ ਗੋਸ਼ਤ ਨਿਕਲਣਾ।
ਹਾਂ, ਮਾਸ਼ਾਅੱਲਾ, ਬਹੁਤ
ਇਹ ਨਹੀਂ ਹੈਗਾ ਵੀ ਲੈ ਵੀ ਆਪਾਂ ਨੇ ਵੰਡਣਾ ਹੈ। ਜੇ ਆਪਾਂ ਨੇ 30 ਕਿਲੋ ਦਾ ਬੱਕਰਾ ਬਣਾ ਤਾ, ਜੋ 15 ਕਿਲੋ ਹੀ ਵੰਡਿਆ ਜਾਂਦਾ, 15 ਕਿਲੋ ਦਾ ਚਰਬੀ ਦੇ ਲੋਕ ਚੱਕ ਚੱਕ ਸੁੱਟ ਦਿੰਦੇ ਨੇ।
ਹਾਂਜੀ, ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਇਹ 'ਚ ਚਰਬੀ ਵੀ ਹੋਊਗੀ, ਪੇਟ ਵਾਲੀ ਚਰਬੀ ਨਹੀਂ, ਉਹ ਹੁੰਦੇ ਨੇ ਪੇਟਲਾਂ ਦੇ, ਇਹ ਪੇਟਲ ਨਹੀਂ ਹੈਗੇ, ਪੇਟਲ ਨਹੀਂ ਹੈਗੇ। ਉਹਨਾਂ 'ਚੋਂ 10-10 ਕਿਲੋ ਚਰਬੀ ਨਿਕਲ ਆਉਂਦੀ ਹੈ। ਦੱਸੋ, ਚਰਬੀ ਕੱਢ ਕੇ ਅਗਲਾ ਕੀ ਕਰੂਗਾ? ਦੇਖ, ਜਿਹੜੇ ਮਰਜ਼ੀ ਬੱਕਰੇ ਨੂੰ ਹੱਥ ਪਾ ਲੈ, ਉੱਪਰੋਂ ਪਿੱਠ ਇਹਦੀ ਐਨ ਹੋਊਗੀ।
ਹਾਂਜੀ।
ਪਿੱਠ ਐਨ ਹੋਊਗੀ, ਲੇਕਿਨ ਪੇਟਲ ਨਹੀਂ ਹੋਊਗਾ।
ਅਸਲਮ ਭਾਈ, ਇਹ ਜਿਵੇਂ ਬੰਦੇ ਬਹੁਤ ਬਾਜ਼ ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਜਾਨਵਰ ਖਰੀਦ ਲੈਂਦੇ ਆ, ਜਿਨ੍ਹਾਂ ਦਾ ਜਾਨਵਰ ਟੁੱਟ ਜਾਂਦਾ।
ਹਾਂ।
ਵੀ ਇਹ ਜਾਨਵਰ ਤਾਂ ਨਹੀਂ ਉਹ ਜਿਵੇਂ ਰਾਜਸਥਾਨੀ
ਟੁੱਟੂਗਾ ਨਹੀਂ, ਇਹ ਤਾਂ ਚਾਹੇ ਅੱਜ ਲੈ ਜਾ, ਜਾ ਕੇ 5-5 ਕਿਲੋ ਵਧੂਗਾ, ਘਟਣਾ ਨਹੀਂ ਹੈਗਾ।
ਅੱਛਾ ਜੀ।
ਹਾਂ, ਜਿਹੜਾ ਰਾਜਸਥਾਨ ਦਾ ਬੱਕਰਾ ਹੈ, ਉਹ ਕਾਮਯਾਬ ਹੈ।
ਇਹ ਘੱਟੋ ਘੱਟ ਕਿੰਨੇ ਬੱਕਰੇ ਹੋਣਗੇ ਜੀ ਔਰ ਕਿੰਨੇ ਉਮੀਦ ਆ ਵੀ ਆਉਣ ਦੀ ਹੈਗੀ ਆ ਉਮੀਦ ਆਪਣੇ ਕੋਲ ਬੱਕਰੇ?
ਦੇਖੋ, ਇਹ 85 ਕੁ ਬੱਕਰੇ ਹੈਗੇ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬੱਕਰਾ ਤਾਂ ਹੁਣ ਇਸ ਤਰ੍ਹਾਂ ਹੀ ਆਈ ਜਾਂਦਾ, ਪਰ ਕੱਲ੍ਹ ਵੀ ਆਏ ਨੇ, ਕੱਲ੍ਹ ਵੀ ਅਸੀਂ ਭੇਜਿਆ ਮਾਲ।
ਹਾਂਜੀ।
ਠੀਕ ਹੈ, ਮਾਲ ਆਈ ਜਾਂਦਾ, ਪਰ ਆਏਂ ਹੈ ਵੀ ਜਿਹੜਾ ਖਾਂਦਾ ਅਗਲਾ ਕਹਿੰਦਾ ਵੀ ਠੀਕ ਹੈ ਯਾਰ, ਮਾਲ ਆਇਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਅਗਰ ਕਿਸੇ ਬੰਦੇ ਨੇ ਵੀ ਜੀ ਅਸਲਮ ਬਾਈ ਸੰਪਰਕ ਕਰਨਾ ਹੋਵੇ ਆਪਣੇ ਨਾਲ, ਹਾਂਜੀ, ਮਾਲ ਲੈਣ ਵਾਸਤੇ, ਵੀ ਕਿੱਥੋਂ, ਐਡਰੈਸ ਪੂਰਾ ਕਲੀਅਰ ਕਰ ਦਿਓ ਵੀ ਇਹਨੇ ਮਾਲ ਲੈਣਾ ਹੋਵੇ ਖੱਸੀ ਬੱਕਰਾ ਬਿਲਕੁਲ ਵਾਜਬ ਰੇਟ ਤੇ, ਤੁਸੀਂ ਜਿਵੇਂ ਕਹਿੰਦੇ ਆ ਵੀ ਸਸਤਾ ਬੱਕਰਾ ਮਿਲੂਗਾ। ਹਾਂਜੀ। ਠੀਕ ਹੈ ਨਾ, ਆਉਣ ਵਾਲੇ ਸਮੇਂ ਵਿੱਚ ਤੇਜ਼ੀ ਵੀ ਆ ਸਕਦੀ ਆ।
ਬਿਲਕੁਲ, ਬਿਲਕੁਲ।
ਤੇ ਵੀ ਐਡਰੈਸ ਪੂਰਾ ਕਲੀਅਰ ਕਰ ਦਿਓ ਵੀ ਕਿੱਥੇ ਆਉਣਾ ਆਪਣਾ।
ਇਹ ਹੈਗਾ ਜਗਰਾਵਾਂ ਦੇ ਨਾਲ ਰਾਮਗੜ੍ਹ ਭੁੱਲਰ।
ਹਾਂਜੀ।
ਖਾਨ ਗੋਟ ਫਾਰਮ ਤੇ ਆ ਜਾਓ।
ਹਾਂਜੀ, ਹੋਰ ਵੀ ਆਪਣੇ ਕਈ ਫਾਰਮ, ਜਿਵੇਂ ਤੁਸੀਂ ਕਹਿੰਦੇ ਵੀ ਅੱਡ ਅੱਡ ਫਾਰਮਾਂ ਤੇ ਆਪਣਾ ਮਾਲ ਰੱਖਿਆ ਹੋਇਆ।
ਹਾਂ, ਅੱਡ ਅੱਡ ਫਾਰਮਾਂ ਤੇ ਮਾਲ ਰੱਖਿਆ ਹੋਇਆ।
ਹਾਂਜੀ।
ਉੱਥੇ ਬੰਦੇ ਸਾਂਭ ਰਹੇ ਨੇ।
ਹਾਂਜੀ।
ਜਿਸ ਤਰ੍ਹਾਂ ਆਈ ਜਾਂਦਾ ਸਾਡੇ ਕੋਲ ਕਸਟਮਰ, ਅਸੀਂ ਉਸ ਹਿਸਾਬ ਨਾਲ ਆਲਿਆਂ ਨੂੰ 20 ਦੀ ਡਿਮਾਂਡ ਹੈ, 20 ਲੈ ਗਏ, 50 ਦੀ ਡਿਮਾਂਡ ਹੈ, 50 ਲੈ ਗਏ, 25 ਦੀ ਡਿਮਾਂਡ ਹੈ, 25।
ਅੱਛਾ, ਜ਼ਿਆਦਾ ਕੁਆਂਟਿਟੀ ਵਿੱਚ ਵੀ ਜਿਹੜੇ ਬੰਦੇ ਨੇ ਜਾਨਵਰ ਖਰੀਦਣੇ ਹੋਣ ਆਊਟ ਆਫ ਸਟੇਟ, ਤੁਹਾਡੇ ਕੋਲ ਆ ਸਕਦਾ ਜੀ?
ਬਿਲਕੁਲ, ਬਿਲਕੁਲ ਆ ਸਕਦਾ ਹੈ।
ਇੱਕ ਵਾਰੀ ਆਪਣਾ ਫੋਨ ਨੰਬਰ ਜੀ ਕਲੀਅਰ ਕਰ ਦਿਓ।
ਫੋਨ ਨੰਬਰ ਹੈਗਾ 95920 01533।
ਹਾਂਜੀ, ਦੇਖੋ Gurdit Goat Farm ਜਿੰਨੇ ਵੀ ਬੰਦੇ ਦੇਖਣ ਵਾਲੇ ਆ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇਹ ਬਹੁਤ ਹੀ, ਜਿਸ ਤਰ੍ਹਾਂ ਬਾਈ ਜੀ ਨੇ ਦੱਸਿਆ, ਹਰੇ ਪੱਤੇ ਤੇ ਪਲਿਆ ਹੋਇਆ ਮਾਲ ਜੋ ਕੁਰਬਾਨੀ ਵਾਸਤੇ ਜਿਹਨੂੰ ਫਰਬਾ ਮਾਲ ਕਹਿੰਦੇ ਆ, ਉਹ ਘੱਟੋ ਘੱਟ ਹੁਣ 80-85 ਦੇ ਕਰੀਬ ਪਸ਼ੂ ਆ। ਆਹ ਦੇਖੋ, ਪੂਰੇ ਫਰਬ ਪਸ਼ੂ ਆ, ਪੂਰੇ ਜ਼ਬਰਦਸਤ, ਪੂਰੇ ਕੁਆਲਿਟੀ ਦੇ ਪਸ਼ੂ ਆ। ਜਿਵੇਂ ਬਾਈ ਜੀ ਨੇ ਦੱਸਿਆ ਵੀ ਪੂਰੇ ਠੋਸ, ਪੂਰੇ ਪਲੇ ਹੋਏ, ਇੱਕ ਇੱਕ ਚੀਜ਼ ਐ ਨਹੀਂ ਹੈ ਵੀ ਜਾਨਵਰ ਲਿੱਸਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਜਿੰਨੇ ਵੀ Gurdit Goat Farm ਨੂੰ ਦੇਖਣ ਵਾਲੇ। ਧੰਨਵਾਦ ਜੀ।